ਧਿਆਨ ਦੀ ਇੱਕ ਐਸੀ ਸ਼ਕਤੀ, ਜੇ ਕੋਈ ਜੀਵ ਇਸ ਧਿਆਨ ਦੀ ਸ਼ਕਤੀ ਨੂੰ ਜਾਣ ਜਾਵੇ, ਉਹ ਆਪਣੇ ਪੂਰੇ ਜੀਵਨ ਨੂੰ ਬਦਲ ਸਕਦਾ ਹੈ। ਜਿੱਥੇ ਉਸ ਦੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਇਸ ਸਮੇਂ ਬਹੁਤ ਜ਼ਿਆਦਾ ਦੁੱਖ ਨੇ, ਉਤਰਾਅ ਚੜ੍ਹਾਅ ਨੇ, ਕਿਸੇ ਵੀ ਕੰਮ ਨੂੰ ਹੱਥ ਪਾਉਂਦੇ ਆ ਤਾਂ ਉਹ ਕੰਮ ਸਿਰੇ ਨਹੀਂ ਚੜ੍ਹਦਾ, ਜੋ ਵੀ ਮਨ ਦੇ ਵਿੱਚ ਇੱਛਾਵਾਂ ਨੇ ਉਹ ਪੂਰੀਆਂ ਨਹੀਂ ਹੁੰਦੀਆਂ ਤੇ ਇੱਥੋਂ ਹੀ ਸਾਡਾ ਮਨ ਥੱਲੇ ਡਿੱਗਦਾ ਹੈ। ਆਓ ਆਪਾਂ ਵੀ ਇਸ ਧਿਆਨ ਦੀ ਸ਼ਕਤੀ ਨੂੰ ਜਾਣ ਜਾਈਏ ਤੇ ਆਪਣੇ ਜੀਵਨ ਨੂੰ ਬਦਲ ਲਈਏ। ਜੇ ਤੁਸੀਂ ਵੀ ਸੱਚੀ ਆਪਣੇ ਜੀਵਨ ਨੂੰ ਬਦਲਣਾ ਚਾਹੁੰਦੇ ਆ ਤਾਂ ਇਸ ਵੀਡੀਓ ਨੂੰ ਅੰਤ ਤੱਕ ਦੇਖਣਾ। ਵੀਡੀਓ ਛੋਟੀ ਹੈ ਪਰ ਵਿੱਚ ਰਾਜ਼ ਬਹੁਤ ਗਹਿਰੇ ਨੇ। ਧਿਆਨ ਦੀ ਸ਼ਕਤੀ ਨੂੰ ਪ੍ਰਾਪਤ ਕਰਨ ਤੋਂ ਪਹਿਲਾਂ ਜੀਵ ਦੇ ਅੰਦਰ ਇੱਕ ਖਾਸੀਅਤ ਹੋਣੀ ਜ਼ਰੂਰੀ ਹੈ ਕਿ ਉਹ ਆਪਣੇ ਮਨ ਨੂੰ ਸ਼ਾਂਤ ਕਰੇ, ਕਿਉਂਕਿ ਸ਼ਾਂਤ ਮਨ ਹੀ ਧਿਆਨ ਦੇ ਵਿੱਚ ਬੈਠਦਾ ਹੈ। ਜੇ ਕਿਸੇ ਦਾ ਮਨ ਅਸ਼ਾਂਤ ਹੈ ਤਾਂ ਉਹ ਕਦੀ ਵੀ ਧਿਆਨ ਦੇ ਵਿੱਚ ਨਹੀਂ ਬੈਠ ਸਕਦਾ। ਉਸ ਦੀ ਜ਼ਿੰਦਗੀ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਹੋਣਗੇ। ਆਪਾਂ ਅਕਸਰ ਵੇਖਦੇ ਹਾਂ ਦੋ ਜਾਨਵਰ ਨੇ, ਇੱਕ ਮੋਰ ਜਾਂ ਮੋਰਨੀ, ਦੂਸਰਾ ਬਾਂਦਰ। ਤੁਸੀਂ ਬਾਂਦਰ ਨੂੰ ਕਿਤੇ ਵੇਖਣਾ ਤਾਂ ਉਹ ਟੱਪਦਾ ਰਹਿੰਦਾ ਹੈ, ਇੱਕ ਜਗ੍ਹਾ ਟਿਕ ਕੇ ਨਹੀਂ ਬੈਠਦਾ। ਤੇ ਦੂਜੀ ਜਗ੍ਹਾ ਆਪਾਂ ਜੇ ਦੇਖੀਏ ਮੋਰ ਜਾਂ ਮੋਰਨੀ ਨੂੰ, ਮੋਸਟਲੀ ਇਹ ਜਾਨਵਰ ਟਿਕ ਕੇ ਹੀ ਬੈਠਦੇ ਨੇ। ਜੇ ਕਿਸੇ ਸਾਹਮਣੇ ਇਹ ਜੀਵ ਨੂੰ ਦੇਖਦੇ ਹੋਣ ਤਾਂ ਇਹ ਆਪਣੀ ਗਰਦਨ ਤੱਕ ਨਹੀਂ ਹਿਲਾਉਂਦੇ, ਇਸ ਤਰ੍ਹਾਂ ਖੜ੍ਹ ਜਾਂਦੇ ਨੇ ਜਿਵੇਂ ਕੋਈ ਪੱਥਰ ਦੀ ਮੂਰਤੀ ਬਣੀ ਹੋਵੇ। ਸੱਚ ਪੁੱਛੋ ਆਪਾਂ ਆਪਣੇ ਮਨ ਨੂੰ ਵੀ ਇਸੇ ਤਰ੍ਹਾਂ ਹੀ ਟਿਕਾਉਣਾ ਹੈ, ਜਿਵੇਂ ਕੋਈ ਚੀਜ਼ ਥਿਰ ਹੋ ਜਾਂਦੀ ਆ, ਹਿਲਦੀ ਨਾ ਹੋਵੇ, ਨਾ ਹਵਾ ਆਉਣ ਤੇ ਨਾ ਧੁੱਪ ਨਿਕਲਣ ਤੇ। ਕਹਿਣ ਦਾ ਭਾਵ ਜੀਵਨ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਸਾਡਾ ਮਨ ਉੱਪਰ ਥੱਲੇ ਨਾ ਹੋਵੇ। ਹੁਣ ਅਜਿਹੀ ਅਵਸਥਾ ਤਾਂ ਅਕਾਲ ਪੁਰਖ waheguru ਜੀ ਦੀ ਕਿਰਪਾ ਦੇ ਨਾਲ ਮਿਲ ਸਕਦੀ ਆ। ਇਹੀ ਤਾਂ ਗੁਰੂ ਸਾਹਿਬ ਜੀ ਨੇ ਜਿੰਨੇ ਵੀ ਰਾਜ਼ ਸੀ, ਬੜੇ ਗਹਿਰੇ ਗਹਿਰੇ ਰਾਜ਼ ਸੀ ਜੋ ਗੁਰਬਾਣੀ ਦੇ ਵਿੱਚ ਲਿਖ ਕੇ ਦਿੱਤੇ ਨੇ ਕਿ ਜੋ ਵੀ ਜੀਵ ਧਿਆਨ ਦੀ ਸ਼ਕਤੀ ਨੂੰ ਪ੍ਰਾਪਤ ਕਰਨਾ ਚਾਹੂਗਾ ਉਹ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਕਰੇ ਤੇ ਜੋ ਨਾਮ ਦਾ ਖਜ਼ਾਨਾ ਹੈ ਉਸ ਨੂੰ ਪ੍ਰਾਪਤ ਕਰ ਲਵੇ। ਹੁਣ ਗੁਰੂ ਸਾਹਿਬ ਜੀ ਨੇ ਜੋ ਸਾਨੂੰ ਬਾਣੀ ਦੇ ਵਿੱਚ ਰਾਜ਼ ਲਿਖ ਕੇ ਦਿੱਤੇ ਨੇ, ਜੇ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਪੁੱਛੀਏ ਕਿ ਕੀ ਰਾਜ਼ ਹੈ, ਤਾਂ ਦੇਖੋ ਬਾਣੀ ਦੇ ਵਿੱਚ ਉਹਨਾਂ ਨੇ ਨਾਮ ਦੀ ਗੱਲ ਕੀਤੀ ਆ।
ਉਹ ਕਹਿੰਦੇ ਜੇ ਕੋਈ ਜੀਵ ਇਸ ਨਾਮ ਨੂੰ ਪ੍ਰਾਪਤ ਕਰ ਲਏਗਾ, ਉਹ ਇਸ ਸੰਸਾਰ ਤੋਂ ਮੁਕਤ ਹੋ ਕੇ ਜਾਵੇਗਾ। ਇੱਕ ਜਨਮ ਮਰਨ ਦਾ ਬੰਧਨ ਹੈ, ਹਰ ਕੋਈ ਜੀਵ ਇਸ ਬੰਧਨ ਦੇ ਵਿੱਚ ਬੱਝਿਆ ਹੋਇਆ ਹੈ। ਇੱਕ ਕਾਲ ਦੀ ਫਾਹੀ ਹਰ ਇੱਕ ਜੀਵ ਦੇ ਗਲ ਵਿੱਚ ਆ। ਕਹਿੰਦੇ ਪਰਮਾਤਮਾ ਦਾ ਐਸਾ ਸਿਮਰਨ ਕਰੋ ਕਿ ਇਹ ਫਾਹੀ ਕੱਟੀ ਜਾਵੇ। ਜੋ ਉੱਪਰ ਥੱਲੇ ਮਨ ਹੁੰਦਾ ਹੈ, ਟੱਪਦਾ ਹੈ, ਇਸ ਨੂੰ ਕਹਿੰਦੇ ਉਸ ਸਿਮਰਨ ਦੇ ਨਾਲ ਸ਼ਾਂਤ ਕਰ ਲਓ। ਸਿਮਰਨ ਦੀ ਜੀਵ ਦੇ ਅੰਦਰ ਐਸੀ ਰੋਹ ਚੱਲਦੀ ਹੈ ਕਿ ਮਨ ਨੂੰ ਸ਼ਾਂਤ ਕਰਦੀ ਆ ਤੇ ਸ਼ਾਂਤ ਮਨ ਆਪਣੇ ਆਪ ਹੀ ਅੰਦਰ ਤੱਕ ਖਿੱਚਿਆ ਜਾਂਦਾ ਹੈ। ਹੁਣ ਜੋ ਜੀਵ ਅੰਦਰ ਚਲਾ ਗਿਆ, ਅੰਦਰ ਜੁੜ ਗਿਆ, ਉਹ ਬਾਹਰੋਂ ਟੁੱਟਿਆ ਟੁੱਟਿਆ ਹੋਵੇਗਾ। ਇਹ ਨਹੀਂ ਹੈ ਕਿ ਪੂਰਾ ਟੁੱਟ ਜਾਵੇਗਾ। ਹੁਣ ਕਈ ਜੀਵ ਟੁੱਟਦੇ ਨੇ ਬਾਹਰੋਂ, ਜਿਵੇਂ ਜੋਗੀ ਸੀ, ਪਰਿਵਾਰਾਂ ਨੂੰ ਛੱਡ ਕੇ ਚਲੇ ਜਾਂਦੇ, ਪਰ ਜੋ ਨਾਮ ਜਪੇਗਾ ਉਹ ਬਾਹਰੋਂ ਪੂਰਾ ਨਹੀਂ ਟੁੱਟੇਗਾ, ਪਰ ਹਾਂ ਖੁੱਭਿਆ ਵੀ ਨਹੀਂ ਹੋਵੇਗਾ। ਜੋ ਜੀਵ ਅੰਦਰ ਜੁੜਿਆ ਆ ਬਾਹਰ ਨਹੀਂ ਜੁੜ ਸਕਦਾ, ਤੇ ਜੋ ਜੀਵ ਬਾਹਰ ਜੁੜਿਆ ਆ ਉਹ ਅੰਦਰ ਨਹੀਂ ਜੁੜ ਸਕਦਾ। ਪਰ ਸਿਮਰਨ ਦਾ ਗੁਰੂ ਸਾਹਿਬ ਜੀ ਨੇ ਅਜਿਹਾ ਰਸਤਾ ਦੱਸਿਆ ਕਿ ਅੰਦਰ ਆਪਾਂ ਇੰਨਾ ਗਹਿਰਾ ਰਿਸ਼ਤਾ ਬਣਾ ਲੈਣਾ, ਜੋ ਸਾਡੇ ਅੰਦਰ ਸੁੰਨ ਹੈ, ਜੋ ਮਾਲਕ ਨੇ ਦਸਮ ਦੁਆਰ ਬਣਾਇਆ ਹੈ, ਜੋ ਨਾਮ ਹੈ ਅੰਦਰ ਪ੍ਰਗਟ ਹੁੰਦਾ, ਉਹਦੇ ਨਾਲ ਇੰਨਾ ਗਹਿਰਾ ਰਿਸ਼ਤਾ ਬਣ ਜਾਂਦਾ ਕਿ ਬਾਹਰੋਂ ਜਿੰਨੇ ਵੀ ਰਿਸ਼ਤੇ ਨੇ ਉਹ ਕੱਚੇ ਕੱਚੇ ਦਿਖਾਈ ਦਿੰਦੇ ਨੇ, ਇੱਕ ਸੁਪਨੇ ਦੀ ਨਿਆਈ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਨੇ। ਹੁਣ ਜਾਣੋ ਕਿ ਇੱਕ ਦਿਨ ਦੇ ਵਿੱਚ ਮਨ ਨੂੰ ਕਿਵੇਂ ਸ਼ਾਂਤ ਕਰ ਸਕਦੇ ਆ। ਅੱਜ ਹੀ ਸਿਮਰਨ ਕਰਨ ਬੈਠਣਾ ਆ। ਸਿਮਰਨ ਕਿਵੇਂ ਕਰਨਾ? ਵਾਹਿਗੁਰੂ। ਰਸਨਾ ਤੋਂ ਬੋਲੋਗੇ ਤਾਂ ਕੰਨਾਂ ਤੋਂ ਸੁਣ ਲੈਣਾ। ਜੇ ਕੰਨਾਂ ਤੋਂ ਸੁਣ ਲਓਗੇ ਤਾਂ ਮਨ ਵਿਚਾਰਾਂ 'ਚ ਨਹੀਂ ਜਾਵੇਗਾ। ਜੇ ਮਨ ਵਿਚਾਰਾਂ 'ਚ ਨਹੀਂ ਗਿਆ ਤਾਂ ਮਨ ਇੱਕ ਸੈਕਿੰਡ ਤੋਂ ਪਹਿਲਾਂ ਸ਼ਾਂਤ ਹੋ ਕੇ ਬੈਠ ਜਾਵੇਗਾ। ਇਹ ਹੈ ਤਰੀਕਾ। ਜੇ ਅੱਜ ਅਸੀਂ ਕਰਨਾ ਸ਼ੁਰੂ ਕਰਾਂਗੇ, ਇੱਦਾਂ ਕਰਦੇ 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 ਮਨ ਇੰਨਾ ਕੁ ਸ਼ਾਂਤ ਹੋਵੇਗਾ ਕਿ ਇਸ ਨੂੰ ਖੁਮਾਰੀ ਚੜ੍ਹੇਗੀ, ਕਿਉਂਕਿ ਅੰਦਰ ਜੋ ਊਰਜਾ ਸੀ ਪਹਿਲਾਂ ਪੈਦਾ ਹੁੰਦੀ, ਉਹ ਅਸੀਂ ਗੱਲਾਂ ਕਰਨ ਵਿੱਚ, ਚੁਗਲੀਆਂ ਕਰਨ ਵਿੱਚ, ਸੰਸਾਰ ਦੇ ਕੰਮਾਂ ਕਾਰਾਂ ਦੇ ਵਿੱਚ ਵਿਅਰਥ ਕਰਦੇ ਸੀ, ਤੇ ਅਸੀਂ ਹੁਣ ਉਸ ਨੂੰ ਸਟੋਰ ਕਰਨਾ ਸ਼ੁਰੂ ਕਰ ਲਿਆ। ਜਦ ਫੁਰਨਾ ਹੀ ਨਹੀਂ ਲਿਆ, ਜਦ ਕੁਝ ਵੇਖਿਆ ਹੀ ਨਹੀਂ ਸੰਸਾਰ 'ਚ, ਜਦ ਕੁਝ ਸੰਸਾਰ ਦਾ ਸੁਣਿਆ ਹੀ ਨਹੀਂ, ਜੋ ਸਾਡੀਆਂ ਕਰਮ ਇੰਦਰੀਆਂ ਨੇ ਇਹਨਾਂ ਤੋਂ ਆਪਾਂ ਕੰਮੇ ਨਹੀਂ ਲਿਆ, ਫਿਰ ਉਹ ਐਨਰਜੀ ਸਟੋਰ ਹੋ ਗਈ।
ਉਹੀ ਊਰਜਾ ਕੰਮ ਕਰਦੀ ਆ, ਮਨ ਨੂੰ ਖੁਮਾਰੀ ਚੜਾਉਂਦੀ ਆ, ਸਾਡੇ ਤਨ ਤੇ ਮਨ ਨੂੰ ਅਰੋਗੀ ਕਰਦੀ ਆ। ਹੁਣ ਰੋਗ ਲੱਗੇ ਆ ਨਾ ਸਾਨੂੰ, ਮਨ ਬਹੁਤ ਉੱਪਰ ਥੱਲੇ ਹੁੰਦਾ, ਪਤਾ ਨਹੀਂ ਲੱਗਦਾ, ਸਮਝ ਨਹੀਂ ਆਉਂਦੀ ਕਿ ਇਹ ਜੀਵਨ ਕੀ ਹੈ, ਗੁੰਝਲਦਾਰ ਲੱਗਦਾ ਹੈ। ਕਿਸੇ ਵੀ ਚੀਜ਼ ਨੂੰ ਹੱਥ ਪਾਉਂਦੇ ਆ, ਕੰਮ ਨੂੰ ਹੱਥ ਪਾਉਂਦੇ ਆ, ਉਹ ਸਮਝ ਨਹੀਂ ਆਉਂਦੀ, ਉਹਦੇ ਵਿੱਚ ਅਸੀਂ ਉਲਝ ਕੇ ਬੈਠ ਜਾਂਦੇ ਆ। ਤਰ੍ਹਾਂ ਤਰ੍ਹਾਂ ਦੇ ਫੁਰਨੇ ਆਉਂਦੇ ਆ, ਫਿਕਰਾਂ ਲੱਗੀਆਂ ਨੇ ਸਾਨੂੰ। ਇਹਨਾਂ ਫਿਕਰਾਂ ਤੋਂ ਜੇ ਛੁਟਕਾਰਾ ਪਾਉਣਾ ਹੈ, ਅੱਜ ਤੋਂ ਹੀ ਰਸਨਾ ਤੋਂ ਬੋਲੋ, ਕੰਨਾਂ ਤੋਂ ਸੁਣੋ। ਮਨ ਇੱਕ ਦਿਨ ਦੇ ਵਿੱਚ ਹੀ ਸ਼ਾਂਤ ਹੋ ਜਾਵੇਗਾ। ਮਨ ਨੂੰ ਐਸੀ ਸ਼ਾਂਤੀ ਮਿਲੇਗੀ ਜੋ ਅੱਜ ਤੱਕ ਕਦੀ ਕਿਤੇ ਮਿਲੀ ਨਹੀਂ ਹੋਵੇਗੀ। ਫਿਰ ਤੁਸੀਂ ਬੈਠਣਾ ਹੈ ਧਿਆਨ ਦੇ ਵਿੱਚ। ਫਿਰ dhyan di shakti ਨੂੰ ਹੌਲੀ ਹੌਲੀ ਤੁਸੀਂ ਜਾਣੋਗੇ, ਜਦੋਂ ਇਹ ਊਰਜਾ ਤੁਹਾਡੇ ਮੁਤਾਬਕ ਕੰਮ ਕਰੇਗੀ। ਪਰ ਇਸ ਸ਼ਕਤੀ ਨੂੰ ਅਸੀਂ ਵਿਅਰਥ ਨਹੀਂ ਗਵਾਉਣਾ। ਇਸ ਸ਼ਕਤੀ ਨੂੰ ਅਸੀਂ ਆਪਣੇ ਅੰਦਰ ਅਜਿਹਾ ਇੱਕ ਫੁਰਨਾ ਪੈਦਾ ਕਰਨਾ ਹੈ, ਇੱਕ ਇੱਛਾ ਪੈਦਾ ਕਰਨੀ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਰਬੱਤ ਦਾ ਭਲਾ ਕਰਨਾ, ਜੋ ਜੀਵ ਇਸ ਜਨਮ ਦੇ ਵਿੱਚ ਆਪ ਜੀ ਨੂੰ ਮਿਲਣਾ ਚਾਹੁੰਦਾ ਹੈ, ਆਪ ਜ਼ਰੂਰ ਮਿਲਾਪ ਕਰਨਾ, ਸਾਡੇ ਉੱਤੇ ਨਾਮ ਦੀ ਵਰਖਾ ਕਰਨਾ, ਸਾਨੂੰ ਉਸ ਨਾਮ ਦੇ ਵਿੱਚ ਸਮਾਈ ਬਖਸ਼ਿਸ਼ ਕਰਨਾ। ਇਹ ਸਭ ਕੁਝ ਆਪਾਂ ਧਿਆਨ ਦੇ ਵਿੱਚ ਕਹਿਣਾ ਹੈ, ਸੁਰਤੀ ਰੂਪ ਹੋ ਕੇ। ਬੋਲ ਕੇ ਅੱਜ ਤੱਕ ਆਪਾਂ ਬਹੁਤ ਕੁਝ ਕਹਿ ਲਿਆ ਤੇ ਨਾਲੇ ਬੋਲ ਕੇ ਆਪਾਂ ਅਜਿਹੀ ਮੰਗ ਕਦੀ ਮੰਗੀ ਨਹੀਂ, ਬਸ ਹਮੇਸ਼ਾ ਸੰਸਾਰ ਦਾ ਹੀ ਮੰਗਿਆ ਤੇ ਉਹ ਸਾਡੇ ਕਦੀ ਕੰਮ ਨਹੀਂ ਆਇਆ। ਤੇ ਅਜਿਹੀ ਕੋਈ ਇੱਛਾ ਰੱਖ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਗੱਲ ਕਰਕੇ ਵੇਖਣਾ, ਇੱਕ ਤਾਂ ਇੱਛਾ ਪੂਰਨ ਹੋਵੇਗੀ, ਮਾਲਕ ਖੁਸ਼ ਹੋਣਗੇ ਤੇ ਮਨ ਦੇ ਵਿੱਚ ਉਹ ਧਿਆਨ ਦੀ ਸ਼ਕਤੀ ਪੈਦਾ ਹੋਵੇਗੀ। ਇਸ ਧਿਆਨ ਦੀ ਸ਼ਕਤੀ ਨੂੰ ਲੈ ਕੇ ਅਸੀਂ ਆਪਣਾ ਜੀਵਨ ਬਤੀਤ ਕਰਨਾ ਹੈ। ਜਦੋਂ ਜੀਵ ਇਸ ਧਿਆਨ ਦੀ ਸ਼ਕਤੀ ਦੇ ਨਾਲ ਆਪਣਾ ਜੀਵਨ ਬਤੀਤ ਕਰਦਾ ਹੈ, ਜੋ ਮਨ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਸੀ, ਮਹਾਰਾਜ ਕਹਿੰਦੇ ਦੁੱਖ ਸੁਖ ਜਨ ਸਮਦ੍ਰਿਸ਼ਟਿਤਾ, ਉਹ ਇੱਕ ਬਰਾਬਰ ਹੋ ਗਏ, ਹੁਣ ਕੋਈ ਫਰਕ ਨਹੀਂ ਪੈਂਦਾ। ਮਨ ਸ਼ਾਂਤ ਹੋ ਕੇ ਉਸ ਨਾਮ ਦੇ ਨਾਲ ਜੁੜਿਆ ਹੈ। ਇਹ ਗੁਰੂ ਸਾਹਿਬ ਜੀ ਨੇ ਬਹੁਤ ਗਹਿਰੇ ਗਹਿਰੇ ਰਾਜ਼ ਬਾਣੀ ਦੇ ਵਿੱਚ ਰੱਖੇ ਨੇ। ਸੋ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਬਾਣੀ ਨੂੰ ਪੜ੍ਹੀਏ, ਵਿਚਾਰੀਏ ਤੇ ਫਿਰ ਸਿਮਰਨ ਕਰਕੇ ਧਿਆਨ ਦੇ ਵਿੱਚ ਬੈਠੀਏ। ਧਿਆਨ ਦੇ ਵਿੱਚ ਹੀ ਉਹ ਅਨੰਤ ਸੁੱਖ ਨੇ ਜੋ ਅਸੀਂ ਬਾਹਰੋਂ ਭਾਲਦੇ ਪਏ ਹਾਂ।